ਸੰਸਾਰ ਭਰ ਵਿੱਚ ਵਸਦੇ ਸਮੂਹ ਭੈਣਾਂ, ਭਰਾਵਾਂ, ਵੀਰਾਂ, ਮਾਵਾਂ, ਬੱਚਿਆਂ, ਬਜ਼ੁਰਗਾਂ, ਨੌਜਵਾਨਾਂ ਨੂੰ ਮੇਰੇ ਵੱਲੋਂ ਬਹੁਤ ਸਾਰਾ ਦਰਜਾ ਬਦਰਜਾ ਪਿਆਰ, ਸਤਿਕਾਰ ਅਤੇ ਗੁਰੂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। G seven ਸੰਮੇਲਨ ਪੰਦਰਾਂ ਤਰੀਕ ਦਾ ਸ਼ੁਰੂ ਹੋਇਆ, ਸਤਾਰਾਂ ਨੂੰ ਮੁੱਕ ਜਾਣਾ, ਜਿੱਥੇ ਖਾਲਿਸਤਾਨੀਆਂ ਨੇ ਮੋਦੀ ਦੇ ਸਵਾਗਤ ਲਈ ਪਹਿਲਾਂ ਹੀ ਘੇਰਾਬੰਦੀ ਕੀਤੀ ਹੋਈ ਹੈ। ਪਰ ਹੈਰਾਨੀ ਵਾਲੀ ਖਬਰ ਇਹ ਹੈ ਕਿ ਮੋਦੀ ਜੀ ਅਜੇ ਪਹੁੰਚੇ ਹੀ ਨਹੀਂ। ਮੋਦੀ ਜੀ ਹੋਣੀ ਤਾਂ ਕੱਲ੍ਹ ਤੇ ਸਾਈਪਰਸ ਪਹੁੰਚੇ ਹੋਏ ਨੇ। ਵੈਸੇ ਮੰਨਣਾ ਤਾਂ ਪਊਗਾ ਨਾ ਵੀ ਖਾਲਿਸਤਾਨੀਆਂ ਕੋਲੋਂ ਭਾਰਤ ਵਾਲਿਆਂ ਨੇ ਇੱਕ ਵਾਰ ਤਾਂ ਹਾਰ ਮੰਨ ਲਈ। ਅਜੇ ਤਾਂ ਸਿਰਫ ਸ਼ਾਂਤਮਈ ਮੁਜ਼ਾਹਰੇ ਨੇ। ਜਦੋਂ ਸੱਦਾ G seven ਦੇ ਵਿੱਚ ਦਿੱਤਾ ਤਾਂ ਮੋਦੀ ਜੀ ਉੱਥੇ ਪਹੁੰਚਣ ਦੀ ਹਿੰਮਤ ਕਿਉਂ ਨਹੀਂ ਹੋ ਰਹੀ? ਸਾਈਪਰਸ ਵਿੱਚ ਕਿਹੜਾ ਵਿਆਹ ਸੀ ਜਿੱਥੇ ਤੁਹਾਡਾ ਪਹੁੰਚਣਾ ਜ਼ਰੂਰੀ ਸੀ? ਮੈਂ ਬਹੁਤ ਸਾਰੇ ਚੈਨਲਾਂ ਦੇ ਉੱਤੇ ਗਿਆ, ਅਮਰੀਕਾ ਪਹੁੰਚਿਆ ਹੋਇਆ, france ਪਹੁੰਚਿਆ, ਇੰਗਲੈਂਡ ਪਹੁੰਚਿਆ, australia ਪਹੁੰਚਿਆ, ਜਾਪਾਨ ਪਹੁੰਚ ਗਿਆ। ਉਹਨਾਂ ਨੂੰ ਉੱਥੇ ਰਾਇਲ ਫੋਰਸਾਂ ਸਲੂਟ ਮਾਰਨ ਲੱਗੀਆਂ ਨੇ। ਪਰ ਭਾਰਤੀ ਚੈਨਲਾਂ ਦਾ ਜਲਵਾ ਤੁਹਾਨੂੰ ਮੈਂ ਦੱਸਦਾ ਇਹ ਕੀ ਕਰ ਰਿਹਾ। ਉਹ ਮੋਦੀ ਸਾਹਿਬ ਦੇ ਜਹਾਜ਼ੋਂ ਉਤਰਦੇ ਦਾ ਹੱਥ ਹਿਲਾਉਂਦੇ ਦਾ ਦਿਖਾ ਦਿੰਦੇ ਨੇ, ਦੋ ਕੁ ਸਟੈਪ ਪੌੜੀਆਂ ਦੇ ਥੱਲੇ ਉਤਰਦਾ ਤਾਂ ਉਸ ਤੋਂ ਅੱਗੇ ਫਿਰ ਟਰੰਪ ਦਿਖਾ ਦਿੰਦੇ ਨੇ। ਮੋਦੀ ਜੀ canada ਦੀ ਜ਼ਮੀਨ ਦੇ ਉੱਤੇ ਤੁਰਦੇ ਕਿਤੇ ਦਿਸਦੇ ਹੀ ਨਹੀਂ। ਹਰੇਕ ਭਾਰਤੀ ਚੈਨਲ ਇੱਦਾਂ ਹੀ ਦਿਖਾ ਰਿਹਾ। ਪਿਛਲੀਆਂ ਅਮਰੀਕਾ ਦੀਆਂ ਕੀਤੀਆਂ ਹੋਈਆਂ ਵਿਜ਼ਿਟਾਂ ਵਿੱਚ ਮੋਦੀ ਜੀ ਨੂੰ ਦਿਖਾ ਕੇ ਭੁਲੇਖਾ ਪਾ ਰਹੇ ਨੇ। ਜਦੋਂ ਉਹ france ਗਿਆ ਸੀ, france ਦਾ ਦਿਖਾਈ ਜਾ ਰਹੇ ਨੇ, ਜਾਂ ਹੋਰ ਜਿੱਥੇ ਜਿੱਥੇ ਵੀ ਗਿਆ, ਕਿਉਂਕਿ ਮੋਦੀ ਜੀ ਜਦ ਦੇ ਪ੍ਰਧਾਨ ਮੰਤਰੀ ਬਣੇ ਤਕਰੀਬਨ ਸੈਰ ਸਪਾਟੇ ਤੇ ਰਹੇ ਨੇ। ਜਹਾਜ਼ ਫੜਿਆ ਤੇ australia ਨੂੰ ਨਿਕਲ ਗਏ, ਵਾਪਸ ਆਏ ਅਫਰੀਕਾ ਪਹੁੰਚ ਗਏ, ਉੱਥੋਂ ਵਾਪਸ ਆਏ ਰੂਸ ਪਹੁੰਚ ਗਏ। ਪਿਛਲੇ ਗਿਆਰਾਂ ਕੁ ਸਾਲਾਂ 'ਚ ਇਹੀ ਕੁਝ ਕੀਤਾ। ਇਸ ਸੈਰ ਸਪਾਟੇ ਨੂੰ ਮੋਦੀ ਭਗਤ, ਮੋਦੀ ਚੈਨਲ ਬੜਾ ਉਛਾਲ ਉਛਾਲ ਕੇ ਦਿਖਾਉਂਦੇ ਰਹਿੰਦੇ ਨੇ। ਮੈਂ ਖੁਦ ਬੜਾ ਹੈਰਾਨ ਹੋਇਆ। ਮੈਂ ਖੁਦ ਮੋਦੀ ਜੀ ਦੇ ਦਰਸ਼ਨ ਕਰਨੇ ਚਾਹੁੰਦਾ ਸੀ ਵੀ canada ਪਹੁੰਚੇ ਹੋਣੇ ਆ ਤੇ ਚਲੋ ਦੇਖੀਏ ਵੀ ਭਾਰਤ ਦਾ ਪ੍ਰਧਾਨ ਮੰਤਰੀ ਹੈ, ਦੁਨੀਆ ਦੀ ਪੰਜਵੀਂ ਇਕੋਨਮੀ, ਤੇ ਭਾਰਤੀ ਮੀਡੀਆ ਖਬਰ ਕੀ ਦੇਈ ਜਾਂਦਾ? ਅੱਠ ਕੁ ਜਾਣੇ ਹੈਗੇ ਨੇ, ਉਹ ਘਰਾਂ ਜਿਹਾਂ ਦੇ ਵਿੱਚ ਖੜੇ ਨੇ, ਪਿੱਛੇ ਤਿਰੰਗਾ ਫੜਿਆ, ਉੱਤੇ ਲਿਖਿਆ ਕਿ ਮੋਦੀ ਦੀ ਬੇਸਬਰੀ ਨਾਲ ਉਡੀਕ ਕਰ ਰਿਹਾ ਭਾਰਤੀ। ਜੇ ਮੋਦੀ ਸਾਹਿਬ ਸਾਈਪਰਸ ਦੇ ਵਿੱਚ ਨੇ ਤੇ ਉਹ canada ਦੇ ਵਿੱਚ ਉੱਥੇ ਪਹਿਲਾਂ ਹੀ ਝੰਡਾ ਲੈ ਕੇ ਕਾਹਦੀ ਉਡੀਕ ਲੱਗੇ ਨੇ ਕਰਨ? ਯਾਨੀ ਕਿ ਦੁਨੀਆ ਨੂੰ ਜਾਂ ਭਾਰਤ ਦੇ ਲੋਕਾਂ ਨੂੰ ਭੁਲੇਖਾ ਤਾਂ ਪਾਉਣਾ ਨਾ ਕਿ ਮੋਦੀ ਜੀ G seven ਦੇ ਵਿੱਚ ਗਏ ਨੇ। ਅਸਲੀਅਤ ਇਹ ਹੈ ਕਿ ਸਾਹਮਣਾ ਨਹੀਂ ਹੋ ਰਿਹਾ ਖਾਲਿਸਤਾਨੀਆਂ ਦਾ। ਮੋਦੀ ਜੀ ਸੋਚ ਰਹੇ ਪਹੁੰਚੀਏ ਕਿ ਰਹਿਣ ਹੀ ਦਈਏ। ਮੈਨੂੰ ਲੱਗਦਾ ਕੱਲ੍ਹ ਸਤਾਰਾਂ ਤਰੀਕ ਆ ਤਾਂ ਸਤਾਰਾਂ ਤਰੀਕ ਨੂੰ ਜਦੋਂ ਕੋਈ G seven ਖਤਮ ਹੋਣਾ, ਅੱਧਾ ਕੁ ਘੰਟਾ ਪਹਿਲਾਂ ਮੋਦੀ ਜੀ ਪਹੁੰਚਣਗੇ, ਹੱਥ ਹੁੱਥ ਮਿਲਾ ਕੇ ਤੇ ਉੱਥੋਂ ਫਿਰ ਵਾਪਸ ਆ ਜਾਣਗੇ, ਕਿਉਂਕਿ ਉੱਥੇ ਗਏ ਦੀ ਪੁੱਛਗਿੱਛ ਹੋਣੀ ਹੈ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ। ਉੱਥੇ ਮਸਲਾ ਮੋਦੀ ਦੇ ਪਹੁੰਚਣ ਤੇ khalistan ਦੀ ਚਰਚਾ ਦਾ ਚੱਲਣਾ ਹੈ। ਉੱਥੇ ਸਵਾਲ ਨਿੱਜਰ ਦੇ ਕਤਲ ਦੇ ਸਬੰਧ ਵਿੱਚ ਹੋਣੇ ਨੇ। ਹੋਣੇ ਵੀ ਦੁਨੀਆ ਦੇ ਪੰਜ ਸੱਤ ਮੁਲਕ ਜਿਹੜੇ ਉਹਨਾਂ ਦੇ ਪ੍ਰਧਾਨ ਮੰਤਰੀਆਂ ਦੇ ਸਾਹਮਣੇ। ਆਪਣੇ ਕੋਲ ਜਵਾਬ ਕੋਈ ਨਹੀਂ। ਭਾਰਤੀ ਚੈਨਲ ਪਤਾ ਕੀ ਖਬਰ ਦੇ ਰਹੇ ਨੇ? canada ਖਾਲਿਸਤਾਨੀ ਅੱਤਵਾਦੀਆਂ ਨੂੰ, ਟੈਰਰਿਸਟਾਂ ਨੂੰ ਸ਼ਹਿ ਦੇ ਰਿਹਾ ਹੈ, ਸਪੋਰਟ ਕਰ ਰਿਹਾ ਹੈ। ਨਾਲ ਹੀ ਅਗਲੇ ਬੰਨੇ ਇਹ ਲਿਖਿਆ ਹੋਇਆ ਕਿ ਇਹਨਾਂ ਨੂੰ I S I fund ਕਰ ਰਹੀ ਹੈ। ਵੈਸੇ ਹੈਰਾਨੀ ਦੀ ਗੱਲ ਕਿੱਡੀ ਹੈ, referendum America, Canada, New Zealand, Australia, England ਇਹਨਾਂ ਥਾਵਾਂ 'ਚ ਹੋ ਰਹੇ ਨੇ ਤੇ ਫੰਡ ਇਹਨਾਂ ਨੂੰ ਪਾਕਿਸਤਾਨ ਕਰਨ ਲੱਗਿਆ।
ਘੱਟੋ ਘੱਟ ਇੰਨੀ ਕਹਿਣ ਦੀ ਵੀ ਹਿੰਮਤ ਹੈ ਨਹੀਂ ਵੀ ਇਹਨਾਂ ਨੂੰ ਫੰਡ canada ਜਾਂ ਅਮਰੀਕਾ ਕਰ ਰਿਹਾ, ਉਹਨਾਂ ਦਾ ਨਾਂ ਲਓ ਨਾ। ਮੋਦੀ ਦਾ ਅਜੇ ਤੱਕ G seven ਦੇ ਵਿੱਚ ਨਾ ਪਹੁੰਚਣਾ ਸਾਡੇ ਲਈ, ਸਿੱਖ ਕੌਮ ਲਈ ਇੱਕ ਵੱਡੇ ਹੌਸਲੇ ਦੀ ਗੱਲ ਹੈ ਕਿ ਸਾਡੇ ਕੀਤੇ ਹੋਏ ਘਿਰਾਓ, ਸਿੱਖਾਂ ਵੱਲੋਂ ਸਫਾਰਤੀ ਢੰਗ ਨਾਲ ਕੀਤੀ ਹੋਈ ਭਾਰਤ ਦੀ ਘੇਰਾਬੰਦੀ, ਜਿਸ ਤੋਂ ਡਰਦੇ ਹੋਏ ਮੋਦੀ ਜੀ ਖੱਬੇ ਸੱਜੇ ਹੋਰ ਹੀ ਕਿਸੇ ਮੁਲਕਾਂ 'ਚ ਤੁਰੇ ਫਿਰਦੇ ਹਨ। ਮੋਦੀ ਜੀ ਦੀਆਂ ਖੱਬੇ ਸੱਜੇ ਜਿੰਨੀਆਂ ਵੀ ਦੌੜਾਂ ਲੱਗੀਆਂ ਨੇ, ਇਹ ਪੰਨੂ ਸਾਹਿਬ ਦੇ ਐਲਾਨ ਨੇ ਲਵਾਈਆਂ ਨੇ, ਕਿਉਂਕਿ ਉਹਨਾਂ ਨੇ ਕਿਹਾ ਸੀ ਮੋਦੀ ਦੀ ਲੈਂਡਿੰਗ ਤੋਂ ਟੇਕ ਆਫ ਤੱਕ, ਮੋਦੀ ਦੇ ਜਹਾਜ਼ ਤੋਂ ਉਤਰਨ ਅਤੇ ਜਹਾਜ਼ ਦੇ ਵਾਪਸ ਉੱਡਣ ਤੱਕ ਮੁਜ਼ਾਹਰਾ ਅਸੀਂ ਰਾਤ ਦਿਨ ਜਾਰੀ ਰੱਖਾਂਗੇ। ਇਹ ਸੁਣ ਕੇ ਹੀ ਭਾਰਤ ਸਰਕਾਰ ਘਬਰਾ ਗਈ। ਬਿਆਨ ਦੇਈ ਜਾਣੇ, ਘਰ ਮੇ ਘੁਸ ਕੇ ਮਾਰੇਂਗੇ। ਹੁਣ ਘਰ ਵਿੱਚ ਘੁਸਣ ਦੀ ਤਾਂ ਗੱਲ ਦੂਰ ਰਹੀ, canada ਵਿੱਚ ਉਤਰਨ ਦੀ ਵੀ ਹਿੰਮਤ ਨਹੀਂ ਪੈ ਰਹੀ। ਉਹ canada ਜਿਹੜਾ ਭਾਰਤ ਨਾਲੋਂ ਖੇਤਰਫਲ ਦੇ ਵਿੱਚ ਤਿੰਨ ਚਾਰ ਗੁਣਾ ਜ਼ਿਆਦਾ ਵੱਡਾ ਹੈ। ਇਜ਼ਰਾਈਲ ਅਤੇ ਭਾਰਤ ਦੇ ਹਾਲਾਤ ਲਗਭਗ ਇੱਕੋ ਜਿਹੇ ਹੀ ਹੈ। ਇਜ਼ਰਾਈਲ ਅਤੇ ਈਰਾਨ ਦੀ ਜਿਹੜੀ ਆਪਸ ਵਿੱਚ ਹੁਣ ਲੜਾਈ ਲੱਗੀ ਹੈ, ਉਹਦੇ ਬਾਰੇ ਵੀ ਆਪਾਂ ਥੋੜ੍ਹੀ ਜਿਹੀ ਚਰਚਾ ਕਰ ਲਈਏ। ਈਰਾਨ ਨੇ ਇਜ਼ਰਾਈਲ ਤੇ ਕੋਈ ਹਮਲਾ ਨਹੀਂ ਕੀਤਾ। ਹਮਲਾ ਇੱਕ ਨਹੀਂ, ਕਈ ਵਾਰ ਇਜ਼ਰਾਈਲ ਬਾਰ-ਬਾਰ ਉੱਤੇ ਕਰ ਹਟਿਆ। ਹੁਣ ਉਹਨਾਂ ਦੇ ਵੱਡੇ ਚਾਰ ਆਫੀਸਰ ਮਾਰ ਦਿੱਤੇ, ਸਾਇੰਟਿਸਟ ਮਾਰ ਦਿੱਤੇ, ਜਨਰਲ ਮਾਰ ਦਿੱਤੇ। ਉਹ ਫਿਰ ਵੀ ਚੁੱਪ ਰਿਹਾ। ਫਿਰ ਅਗਲੇ ਦਿਨ ਈਰਾਨ ਦੇ ਵਿੱਚ ਫਿਰ ਦਿਨ ਵੇਲੇ ਇਹਨਾਂ ਨੇ ਹਮਲੇ ਕੀਤੇ। ਹਾਰ ਕੇ ਈਰਾਨ ਅੱਕੇ ਥੱਕੇ ਨੇ ਹੁਣ ਸਿੱਧਾ ਹੋਇਆ। ਜਦੋਂ ਰਾਕਟਾਂ ਦਾ ਮੀਂਹ ਵਰਿਆ, ਹੁਣ ਇਜ਼ਰਾਈਲ ਦੇ ਸ਼ਹਿਰ ਟੈਲ ਅਵੀਵ ਹਫੀਫਾ ਵਿੱਚ ਖਲਾਰਾ ਪਿਆ। ਹੁਣ ਨਤਾਨਯਾਹੂ ਦੀ ਅੱਜ ਖਬਰ ਆ ਰਹੀ ਸੀ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਦੀ ਕਿ ਅਮਰੀਕਾ ਵੱਲ ਦੇਖ ਰਿਹਾ ਮਦਦ ਲਈ। ਕੂਹ ਨਾ ਤੁਰੀ ਬਾਬਾ ਧਿਆਈ। ਅਜੇ ਤਾਂ ਤਿੰਨ ਦਿਨ ਹੀ ਸਿਰਫ ਉਹਨੇ ਰਾਕਟ ਮਾਰੇ ਈਰਾਨ ਨੇ ਤੇ ਤੁਹਾਨੂੰ ਅਮਰੀਕਾ ਦਿਸਣ ਲੱਗ ਪਿਆ। ਕਹਿਣ ਦਾ ਭਾਵ ਕਿ ਜਿੱਦਾਂ ਦੀਆਂ ਆਦਤਾਂ ਇਜ਼ਰਾਈਲ ਦੀਆਂ, ਉੱਦਾਂ ਦੀਆਂ ਭਾਰਤ ਦੀਆਂ ਨੇ। ਮੰਨ ਲਓ ਜੇ ਅਗਲਾ ਚੁੱਪ ਰਹੇ, ਇਹ ਉਹਦੇ ਉੱਤੇ ਚੜ੍ਹ ਜਾਂਦੇ ਨੇ। ਜੇ ਅਗਲਾ ਖੜ੍ਹ ਗਿਆ ਤੇ ਫਿਰ ਇਹਨਾਂ ਨੇ ਖੋਡਾਂ ਵਿੱਚ ਵੜਨ ਦਾ ਰਾਹ ਲੱਭ ਲੈਂਦੇ ਨੇ। ਹੁਣ ਇਜ਼ਰਾਈਲ ਦੇ ਵਿੱਚ ਵੱਡੀ ਪੱਧਰ ਤੇ ਤਬਾਹੀ ਮੱਚੀ ਹੋਈ ਆ। ਹਾਲਾਂਕਿ ਤਬਾਹੀ ਈਰਾਨ ਵਿੱਚ ਵੀ ਆ, ਪਰ ਉਹ ਚੜ੍ਹਦੀ ਕਲਾ 'ਚ ਨੇ। ਇੱਥੇ ਦੀ ਪਬਲਿਕ ਸਹਿਮੀ ਤੇ ਡਰੀ ਹੋਈ ਇਜ਼ਰਾਈਲ ਦੀ। ਨਤਾਨਯਾਹੂ ਪ੍ਰਾਈਮ ਮਿਨਿਸਟਰ ਜਿਹੜਾ, ਉਹ ਖੁਦ ਆਪ ਡਰਿਆ ਹੋਇਆ, ਉਹਦੇ ਬਿਆਨਾਂ ਦਾ ਰੰਗ ਢੰਗ ਹੀ ਬਦਲ ਗਿਆ। ਪਿਛਲੇ ਦੋ ਤਿੰਨ ਸਾਲਾਂ ਤੋਂ ਉਹਨੇ ਗਜ਼ਾ ਦੇ ਵਿੱਚ ਲੱਖਾਂ ਹੀ ਬੰਦੇ ਮਾਰ ਛੱਡੇ ਨੇ। ਕਹਿਣ ਨੂੰ ਸਰਕਾਰੀ ਅੰਕੜੇ ਬਸ ਪੰਤਾਲੀ ਤੋਂ ਪੰਜਾਹ ਹਜ਼ਾਰ ਹੀ ਦੱਸੇ ਜਾ ਰਹੇ ਨੇ। ਇਜ਼ਰਾਈਲ ਖਬਰ ਦੇ ਰਿਹਾ ਕਿ ਸਾਡੇ ਵੱਧ ਤੋਂ ਵੱਧ ਤੇਰਾਂ ਬੰਦੇ ਮਰੇ ਨੇ। ਦੋ ਬੱਸਾਂ ਆਪਸ ਵਿੱਚ ਭਿੜ ਜਾਣ, ਤੀਹ ਚਾਲੀ ਬੰਦੇ ਤੋਂ ਉੱਚੀ ਮਰ ਜਾਂਦੇ ਨੇ। ਤੀਹ ਤੀਹ ਮੰਜ਼ਲਾਂ ਉੱਚੀਆਂ ਉਹਨੇ ਇਮਾਰਤਾਂ ਤੋੜ ਦਿੱਤੀਆਂ ਤੇ ਤੁਹਾਡੇ ਬੰਦੇ ਮਰੇ ਤੇਰਾਂ। ਦੁਨੀਆ ਐਡੀ ਬੇਵਕੂਫ ਨਹੀਂ ਹੁੰਦੀ ਜਿੰਨੀ ਹਾਕਮ ਸਮਝ ਲੈਂਦੇ ਨੇ। ਉਹ ਹਾਕਮ ਜਿਨ੍ਹਾਂ ਨੇ ਆਪਣੀ ਅੱਖਾਂ ਤੇ ਪੱਟੀ ਬੱਧੀ ਹੁੰਦੀ। ਇੱਕ ਸਮਾਂ ਆ ਜਾਂਦਾ ਜਦੋਂ ਪੱਟੀਆਂ ਖੁੱਲ੍ਹਣ ਲੱਗਦੀਆਂ, ਜਿੱਦਾਂ ਹੁਣ ਮੋਦੀ ਸਾਹਿਬ ਦੀ ਪੱਟੀ ਖੁੱਲ੍ਹੀ ਮਾੜੀ ਜਿਹੀ। ਭਾਰਤੀ ਮੀਡੀਆ ਦੀਆਂ ਸੁਰਖੀਆਂ ਦੇਖ ਦੇਖ ਕੇ ਮੈਨੂੰ ਹੈਰਾਨੀ ਹੋ ਰਹੀ। ਸਿੱਖ ਫਾਰ ਜਸਟਿਸ ਇੱਕ ਟੈਰਰਿਸਟ ਜਥੇਬੰਦੀ ਜਿਹੜੀ ਭਾਰਤ ਵੱਲੋਂ ਬੈਨ ਕੀਤੀ ਹੋਈ ਹੈ। ਭਾਰਤ ਦਾ ਕੀ ਹੈ, ਤੁਹਾਡਾ ਤਾਂ ਵਸ ਚੱਲੇ ਤੁਸੀਂ ਸੂਰਜ ਨੂੰ ਬੈਨ ਕਰ ਦਿਓ ਵੀ ਤੂੰ ਭਾਰਤ 'ਚ ਚੜ੍ਹ ਹੀ ਨਹੀਂ ਸਕਦਾ। ਕੋਈ ਨੈਤਿਕਤਾ ਨਾਮ ਦੀ ਚੀਜ਼ ਨਹੀਂ ਹੈਗੀ। ਚਲੋ ਸੱਚ ਬੋਲਣਾ ਨਾ ਬੋਲੋ, ਝੂਠ ਵੀ ਬੋਲਣਾ ਥੋੜ੍ਹਾ ਜਿਹਾ ਸੱਚ ਰਲਾ ਕੇ ਬੋਲੋ, ਅਗਲਾ ਥੋੜ੍ਹਾ ਜਿਹਾ ਯਕੀਨ ਕਰ ਲੇ। ਭਲਾ ਵੋਟਾਂ ਪਾਉਣ ਵਾਲੇ, ਕਲਮ ਚਲਾਉਣ ਵਾਲੇ ਟੈਰਰਿਸਟ ਹੁੰਦੇ ਨੇ, ਅੱਤਵਾਦੀ ਹੁੰਦੇ ਨੇ? ਪੰਨੂ ਸਾਹਿਬ ਚੰਗੇ ਭਲੇ ਵਕੀਲ ਨੇ, ਇੱਕ ਲਾਅ ਫਰਮ ਦੇ ਮਾਲਕ ਨੇ। ਅਮਰੀਕਾ ਦੀ ਸਰਕਾਰ ਨੇ ਉਸ ਨੂੰ ਆਪਣੇ ਸਰਕਾਰੀ ਇਮਾਰਤਾਂ ਦੇ ਵਿੱਚ ਦਫ਼ਤਰ ਅਲਾਟ ਕੀਤਾ ਹੋਇਆ। ਭਾਰਤ ਸਰਕਾਰ ਵਿੱਚ ਜੇ ਹਿੰਮਤ ਹੈਗੀ ਹੈ ਤਾਂ ਲਾਵੇ ਦੋਸ਼ ਅਮਰੀਕਾ ਤੇ ਵੀ ਉਸਨੇ ਕਿਉਂ ਇਹਨੂੰ ਸਰਕਾਰੀ ਇਮਾਰਤਾਂ ਵਿੱਚ ਅਲਾਟਮੈਂਟ ਕੀਤੀ ਹੋਈ ਹੈ। ਹੁਣ ਤੱਕ ਤਾਂ ਅੱਜ ਤੱਕ ਦਾ ਇਹ ਪ੍ਰਚਾਰ ਚੱਲਿਆ ਗਾਂਧੀ ਜੀ ਨੇ ਹਿੰਦੁਸਤਾਨ ਨੂੰ ਆਜ਼ਾਦੀ ਦਵਾਈ, ਮੁਹੰਮਦ ਅਲੀ ਜਿਨਾਹ ਹੋਣਾਂ ਨੇ ਪਾਕਿਸਤਾਨ ਨੂੰ ਬਣਾਇਆ, ਉਹ ਪਾਕਿਸਤਾਨ ਦੇ ਪਿਤਾਮਾ ਨੇ। ਇਹਨਾਂ ਦੋਵਾਂ ਦੇਸ਼ਾਂ ਦਾ ਪਿਤਾਮਾ ਅਮਰੀਕਾ ਹੈ। ਅਮਰੀਕਾ ਨੇ ਭਾਰਤ ਪਾਕਿਸਤਾਨ ਸਣੇ ਸੌ ਨਵੇਂ ਦੇਸ਼ ਹੋਰ ਬਣਾਏ। ਪਰ ਗੱਪਾਂ ਦੇਖੀ ਚਲੋ ਕਿੱਡੀਆਂ ਕਿੱਡੀਆਂ। ਮਹਾਤਮਾ ਗਾਂਧੀ ਜੀ ਨੇ ਤੇ ਭਾਰਤ ਨੂੰ ਆਜ਼ਾਦ ਕਰਾਇਆ। ਮਹਾਤਮਾ ਗਾਂਧੀ ਤਾਂ ਅੰਗਰੇਜ਼ਾਂ ਅੱਗੇ ਇਹ ਤਰਲੇ ਲੈਂਦਾ ਮਰ ਗਿਆ ਕਿ ਸਾਨੂੰ ਆਪਣੀ ਸਰਕਾਰ ਦੇ ਵਿੱਚ ਭਾਈਵਾਲੀ ਦਿਓ, ਸਾਨੂੰ ਵੀ ਕੋਈ ਐਮ ਪੀ ਐਮ ਐਲ ਏ ਬਣਾ ਲਓ। ਇਸ ਤੋਂ ਬਾਅਦ ਉਹਨੇ ਕੋਈ ਗੱਲ ਹੀ ਨਹੀਂ ਕੀਤੀ। ਜਿਹੜੀ ਜ਼ਰੂਰੀ ਗੱਲ ਹੈ, ਜਿਸ ਨੇ ਇੰਡੀਆ ਨੂੰ ਆਜ਼ਾਦੀ ਦੇਣ ਦੀ ਗੱਲ ਕਹੀ, ਜਿਸ ਨੇ ਪਾਕਿਸਤਾਨ ਨੂੰ ਬਣਵਾਇਆ, ਉਸ ਪਿੱਛੇ ਅਮਰੀਕਾ ਖੜ੍ਹਾ ਹੈ। ਹੁਣ ਉਸੇ ਅਮਰੀਕਾ ਸਰਕਾਰ ਨੇ khalistan ਦੀ ਸਥਾਪਤੀ ਕਰਵਾਉਣੀ ਹੈ। ਇਹ ਗੱਲ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਇਹ ਗੱਲ ਪ੍ਰਸਿੱਧ ਡਾਕਟਰ ਇਕਤਦਿਆਰ ਚੀਮਾ ਜੀ, ਜੋ ਪ੍ਰਸਿੱਧ ਅਕਾਦਮਿਕ ਸਿਆਸੀ ਵਿਸ਼ਲੇਸ਼ਕ ਵੀ ਹਨ, ਯੂਨਾਈਟਿਡ ਨੇਸ਼ਨ ਦੀ ਜ਼ਿੰਮੇਵਾਰ ਐਡਵਾਈਜ਼ਰੀ ਦੇ ਵਿੱਚ ਉਹ ਨੌਕਰੀ ਵੀ ਕਰਦੇ ਹਨ। khalistan ਵਾਸਤੇ ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ ਹੈ। ਸਿੱਖ ਕੌਮ ਉਹਨਾਂ ਦੀ ਹਮੇਸ਼ਾ ਰਿਣੀ ਰਹੇਗੀ। ਸਭ ਤੋਂ ਵੱਡੀ ਗੱਲ ਕਿ ਉਹ ਪਾਕਿਸਤਾਨ ਦੇ ਜੰਮਪਲ ਬਤੌਰ ਇੱਕ ਮੁਸਲਮਾਨ ਹਨ, ਪਰ ਸਿੱਖਾਂ ਦੇ ਬਹੁਤ ਵੱਡੇ ਹਮਾਇਤੀ ਹਨ। ਉਸਨੇ ਪਿਛਲੇ ਦਿਨੀਂ ਆਪਣੇ ਭਾਸ਼ਣ ਦੇ ਦੌਰਾਨ ਇੱਕ ਗੱਲ ਕਹੀ ਕਿ ਸਿੱਖਾਂ ਕੋਲੋਂ ਮੈਂ khalistan ਲਈ ਕੰਮ ਕਰਨ ਵਾਸਤੇ ਕੁਛ ਨਹੀਂ ਮੰਗਦਾ, ਪਰ ਇੱਕ ਚੀਜ਼ ਮੈਂ ਜ਼ਰੂਰ ਮੰਗਦਾ, ਜਦ ਵੀ khalistan ਬਣਿਆ, ਜਦ ਵੀ ਮੇਰੀ ਮੌਤ ਹੋਈ ਤਾਂ ਮੇਰੀ ਕਬਰ khalistan ਦੇ ਵਿੱਚ ਬਣਾਈ ਜਾਵੇ। ਅਗਰ ਮੇਰੇ ਘਰ ਦੇ ਮੈਨੂੰ ਪਾਕਿਸਤਾਨ ਦੇ ਵਿੱਚ ਦਫਨਾਉਂਦੇ ਹਨ ਤਾਂ ਸਿੱਖਾਂ ਦੀ ਜ਼ਿੰਮੇਵਾਰੀ ਹੈ ਕਿ ਜੇ khalistan ਆਜ਼ਾਦ ਹੋਇਆ ਤਾਂ ਬਾਅਦ ਵਿੱਚ ਮੇਰੀ ਕਬਰ ਨੂੰ ਪੁੱਟ ਕੇ ਲਿਆਣ ਕੇ khalistan ਦੇ ਵਿੱਚ ਸਥਾਪਿਤ ਕੀਤੀ ਜਾਵੇ। ਇੱਥੋਂ ਅੰਦਾਜ਼ਾ ਲਗਾਓ ਕਿ ਉਸ ਦਾ ਕਿੰਨਾ ਪਿਆਰ ਹੈ ਸਿੱਖੀ ਦੇ ਨਾਲ। ਹਾਲਾਂਕਿ ਉਹ ਅਜੇ ਨੌਜਵਾਨ ਹਨ, ਕੋਈ ਬਜ਼ੁਰਗ ਨਹੀਂ। ਉਹ ਸਿਰਫ ਉਹਨਾਂ ਦੀ ਅੰਦਰਲੀ ਇੱਕ ਭਾਵਨਾ ਸੀ ਪਵਿੱਤਰ, ਜਿਸ ਦਾ ਉਸਨੇ ਇਜ਼ਹਾਰ ਕੀਤਾ। ਉਸ ਦਾ ਕਹਿਣਾ ਇਹ ਗੱਲ, ਅਮਰੀਕਾ khalistan ਬਣਾ ਕੇ ਦੇਵੇਗਾ। ਸੰਸਾਰ ਦੇ ਹਾਲਾਤ ਦਿਨ ਬ ਦਿਨ ਵਿਗੜ ਰਹੇ ਹਨ। ਇਜ਼ਰਾਈਲ ਅਤੇ ਈਰਾਨ ਦੀ ਜੰਗ ਪਤਾ ਨਹੀਂ ਕਿਹੜੇ ਪਾਸੇ ਵੱਲ ਮੋੜ ਲਵੇਗੀ। ਫਿਲਹਾਲ ਆਪਸ ਵਿੱਚ ਇੱਕ ਦੂਸਰੇ ਤੇ ਵੱਡੇ ਹਮਲੇ ਕੀਤੇ ਜਾ ਰਹੇ ਹਨ। ਈਰਾਨ ਦੀ ਵੱਡੀ ਤੇਲ ਰਿਫਾਈਨਰੀ ਤੇ ਵੀ ਹਮਲਾ ਹੋਇਆ ਅਤੇ ਹੋਰ ਵੀ ਕਈ ਗੈਸ ਪਲਾਂਟਾਂ ਨੂੰ ਹਮਲੇ ਵਿੱਚ ਤਹਿਸ ਨਹਿਸ ਕੀਤਾ, ਜਿਸ ਵਿੱਚ ਕਤਰ ਸਰਕਾਰ ਦਾ ਵੀ ਉਸ ਵਿੱਚ ਹਿੱਸਾ ਹੈ। ਈਰਾਨ ਵੱਲੋਂ ਜ਼ੋਰਦਾਰ ਹਮਲਿਆਂ ਦੇ ਦੌਰਾਨ ਜਦੋਂ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਨੇਤਨਯਾਹੂ ਅਮਰੀਕਾ ਤੋਂ ਮਦਦ ਲਈ ਪੁਕਾਰ ਕਰਨ ਲੱਗਾ, ਸਾਡੇ ਬੰਦੇ ਕਹਿਣ ਲੱਗ ਪਏ ਗੁਹਾਰ। ਗੁਹਾਰ ਪੰਜਾਬੀ ਨਹੀਂ ਹੈਗੀ, ਪੁਕਾਰ ਹੁੰਦੀ ਹੈ, ਪੁਕਾਰ ਕਰਨੀ, ਤਰਲਾ ਮਾਰਨਾ। ਪਰ ਅਮਰੀਕਾ ਅਜੇ ਉਸ ਸੰਬੰਧੀ ਬਿਲਕੁਲ ਚੁੱਪ ਹੈ। ਲੱਗਦਾ ਉਹ ਵੀ ਸੋਚ ਰਿਹਾ ਕਿ ਇਜ਼ਰਾਈਲ ਦਾ ਥੋੜ੍ਹਾ ਜਿਹਾ ਜ਼ੋਰ ਲੱਗ ਲੈਣ ਦੀਏ, ਕਿਉਂਕਿ ਇਜ਼ਰਾਈਲ ਜਿਹੜਾ ਉਹ ਵੀ ਓਵਰ ਕੌਨਫੀਡੈਂਸ ਵਿੱਚ ਚੱਲ ਰਿਹਾ ਭਾਰਤ ਵਾਂਗੂ, ਦੂਸਰਿਆਂ ਨੂੰ ਹਮੇਸ਼ਾ ਅੰਡਰ ਐਸਟੀਮੇਟ ਕਰਦਾ, ਜਿੱਦਾਂ ਭਾਰਤ ਦੀ ਸਰਕਾਰ ਤੇ ਮੋਦੀ ਭਗਤ ਕਰਦੇ ਹਨ। ਭਾਰਤੀ ਇੱਕ ਚੈਨਲ ਨੇ ਖਬਰ ਲਾਈ ਹੈ, P M Modi's G seven power push. ਇਹ ਪਾਵਰ ਪੁਸ਼ ਵਾਲਾ ਬਟਨ ਸਾਈਪਰਸ ਦੇ ਵਿੱਚ ਲੱਗਾ, ਜਿੱਥੋਂ ਮੋਦੀ ਜੀ ਦੱਬਣ ਲਈ ਉੱਥੇ ਪਹੁੰਚੇ ਹੋਏ ਨੇ। ਇੰਨੀ ਮਾੜੀ ਤੇ ਪਤਲੀ ਹਾਲਤ ਭਾਰਤ ਦੀ ਇਸ ਵੇਲੇ ਹੋ ਚੁੱਕੀ ਹੈ ਨਾ, ਉਹ ਦੁਨੀਆ ਭਰ ਦੇ ਚੈਨਲਾਂ ਦੇ ਉੱਤੇ ਦਿਸ ਰਿਹਾ। ਕੋਈ ਵੀ ਚੈਨਲ ਇੰਡੀਆ ਦੀ ਕੋਈ ਗੱਲ ਨਹੀਂ ਕਰ ਰਿਹਾ। ਜੇ ਕਿਤੇ ਗੱਲ ਹੁੰਦੀ ਵੀ ਹੈ ਤਾਂ ਉਹ ਚਰਚਾ ਇਹੀ ਛੇੜਦੀ ਹੈ ਕਿ ਸਿੱਖਾਂ ਦੀ ਕਿਲਿੰਗ ਕਰ ਰਹੇ ਨੇ, ਘੱਟ ਗਿਣਤੀਆਂ ਨੂੰ ਦਬਾ ਰਹੇ ਨੇ। ਇਹਨਾਂ ਦੇ ਲੋਕਤੰਤਰ ਦੀ ਨਕਾਬ ਦਿਨੋਂ ਦਿਨ ਉਤਰ ਰਹੀ ਹੈ। ਇਹਨਾਂ ਦਾ ਇੱਕ ਹੋਰ ਚੈਨਲ ਕੀ ਖਬਰ ਲਾ ਰਿਹਾ, G seven summit, P M Modi begins strategic tour with official visit. ਉਹ ਜਿਹੜੀ ਸਾਡੀ ਸਟ੍ਰੈਟਜੀ ਹੈ, ਜਿਹੜੀ ਵਿਉਂਤਬੰਦੀ, ਉਹਦਾ ਤਾਂ ਸਾਨੂੰ ਪਤਾ ਲੱਗ ਗਿਆ। ਸੱਜਣਾ, ਜੇ ਤੂੰ ਪਹੁੰਚ ਜਾਂਦਾ ਪੰਦਰਾਂ ਤਰੀਕ ਨੂੰ ਉੱਥੇ ਤਾਂ ਸਤਾਰਾਂ ਤਰੀਕ ਤੱਕ ਤੇਰਾ ਤਾਂ ਉੱਥੇ ਰਹਿਣਾ ਹੀ ਦੁੱਭਰ ਹੋ ਜਾਣਾ ਸੀ। ਗੈਰ ਕਾਨੂੰਨੀ ਤਰੀਕੇ ਦੇ ਨਾਲ canada ਅਤੇ ਅਮਰੀਕਾ ਵਰਗੇ ਦੇਸ਼ਾਂ ਦੀ ਸੋਵਰੈਨਿਟੀ ਨੂੰ ਚੈਲੰਜ ਕਰਦਿਆਂ ਭਾੜੇ ਦੇ ਟੱਟੂਆਂ ਰਾਹੀਂ ਪੈਸੇ ਦੇ ਕੇ ਸ਼ਾਂਤਮਈ ਲੋਕਤੰਤਰਕ ਤਰੀਕਿਆਂ ਦੇ ਨਾਲ ਯੂਨਾਈਟਿਡ ਨੇਸ਼ਨ ਦੇ ਲਾਅ ਅਧੀਨ ਇੱਕ ਪੜ੍ਹਿਆ ਲਿਖਿਆ ਸਿੱਖਾਂ ਦਾ ਵਰਗ ਸ਼ਾਂਤਮਈ ਰੈਫਰੈਂਡਮ ਕਰਵਾ ਰਿਹਾ ਹੋਵੇ ਤੇ ਤੁਸੀਂ ਉਹਨਾਂ ਨੂੰ ਜਾ ਕੇ ਟਕੇ ਟਕੇ ਦੇ ਗੈਂਗਸਟਰਾਂ ਦੇ ਕੋਲੋਂ ਗੋਲੀਆਂ ਮਰਵਾਓ। ਇਸ ਕਾਸੇ ਦੀ ਪੁੱਛ ਗਿੱਛ ਹੋਣੀ ਹੈ ਜਿੱਤੋਂ ਡਰਦਾ ਹੋਇਆ ਮੋਦੀ ਹੁਣ ਆਲੇ ਦੁਆਲੇ ਗੇੜੇ ਕੱਢਦਾ ਫਿਰਦਾ। ਇਹ ਤੁਹਾਡੀ ਸਟ੍ਰੈਟਜਿਕ ਵਿਜ਼ਿਟ ਆ। ਇਹਨਾਂ ਦੇ ਚੈਨਲ ਸੁਰਖੀ ਇਸ ਤਰ੍ਹਾਂ ਬਣਾਉਂਦੇ ਨੇ ਜਿਵੇਂ ਕਿਤੇ ਭਾਰਤ ਹੀ ਸਾਰੀ ਦੁਨੀਆ ਨੂੰ ਨਾ ਗਾਈਡ ਕਰ ਰਿਹਾ ਹੋਵੇ, ਸਾਰੇ ਸੰਸਾਰ ਦੇ ਦੇਸ਼ ਇਹਨਾਂ ਨੂੰ ਪੁੱਛ ਕੇ ਹੀ ਚੱਲਦੇ ਹੋਣ। ਰੂਸ ਨਾਲ ਮਾੜੀ ਮੋਟੀ ਤੁਹਾਡੀ ਸਾਂਝ ਹੈਗੀ, ਹੁਣ ਤਾਂ ਉਹ ਵੀ ਪਿੱਛੇ ਹੋ ਗਿਆ। ਕੋਈ ਰੋਟੀ ਖਾਣ ਲੱਗਾ ਸੀ ਤੇ ਉਹਦੀ ਡੁੱਲ ਗਈ ਦਾਲ, ਉਹ ਸੂਮ ਥੱਲੇ ਡੁੱਲੀ ਹੋਈ ਦਾਲ ਨਾਲ ਹੀ ਬੁਰਕੀਆਂ ਲਾ ਲਾ ਕੇ ਤੇ ਰੋਟੀ ਖਾਣ ਲੱਗ ਪਿਆ। ਲਾਗੇ ਖੜਾ ਇੱਕ ਬੰਦਾ ਕਹਿੰਦਾ, ਯਾਰ ਤੂੰ ਇਹ ਕੀ ਕਰਨ ਲੱਗਾ? ਉਹ ਕਹਿੰਦਾ, ਸਾਡੇ ਖਾਨਦਾਨੀ ਰਿਵਾਜ, ਅਸੀਂ ਡੋਲ ਡੋਲ ਕੇ ਛਕਦੇ ਹੁੰਦੇ ਹਾਂ। ਸਵਾਲਾਂ ਤੋਂ ਡਰਦਿਆਂ ਰੇਸਾਂ ਲਾ ਕੇ ਭੱਜਣਾ, ਸਿੱਖਾਂ ਦੇ ਖਾਲਿਸਤਾਨੀ ਘੇਰੇਬੰਦੀ ਤੋਂ ਤਰਬਕਣਾ, ਨਾਂ ਰੱਖਿਆ ਹੈ ਸਟ੍ਰੈਟਜਿਕ ਟੂਰ। ਪੰਜਾਬੀ 'ਚ ਕਹਾਂਗੇ ਵਿਉਂਤਬੰਦੀ ਯਾਤਰਾ। ਜੇ ਹੋਰ ਸਪਸ਼ਟ ਕਰਨਾ ਹੋਵੇ ਤਾਂ ਕਹਾਂਗੇ ਸਕੀਮੀ ਯਾਤਰਾ, ਮਤਲਬ ਕਿ ਕਿਹੜੇ ਕਿਹੜੇ ਰਾਹਾਂ ਥਾਣੀ ਲੁੱਕ ਕੇ ਆਪਾਂ ਜਾਣਾ ਤੇ ਨਿਕਲਣਾ। ਉਹ ਜਿਵੇਂ ਮੈਂ ਪਹਿਲਾਂ ਦੱਸਿਆ ਸੀ, ਸੱਤ ਅੱਠ ਜਾਣੇ canada ਦੇ ਵਿੱਚ ਖੜੇ ਕੀਤੇ ਨੇ, ਇੱਕ ਤਿਰੰਗਾ ਝੰਡਾ, ਥੱਲੇ ਸੁਰਖੀ ਲਾਤੀ, ਭਾਰਤੀ ਨੈਸ਼ਨਲ canada ਮੇਂ ਮੋਦੀ ਜੀ ਕੇ ਪਹੁੰਚਣੇ ਕੀ ਉਡੀਕ ਮੇਂ ਵਿਆਕੁਲ। ਆਹੋ, canada ਦੇ ਵਿੱਚ ਤਾਂ ਸੋਕਾ ਪਿਆ ਨਾ, ਉੱਥੇ ਪੀਣ ਲਈ ਪਾਣੀ ਹੈ ਨਹੀਂ। ਮੋਦੀ ਜੀ ਉੱਥੋਂ punjab ਆਪਣੇ ਭਾਰਤ ਤੋਂ ਡਰਮ ਭਰ ਕੇ ਲਿਆ ਰਹੇ ਉਹਨਾਂ ਦੇ ਪਾਣੀ ਪੀਣ ਲਈ, ਇਸ ਕਰਕੇ ਵਿਚਾਰੇ ਵਿਆਕੁਲ ਹੋਏ ਫਿਰਦੇ। ਮੈਂ ਨਿੰਦਾ ਤੋਂ ਬਚਦਾ ਹੋਇਆ ਇੱਕ ਬੜੀ ਸਪਸ਼ਟ ਜਿਹੀ ਗੱਲ ਕਰਨੀ ਚਾਹੁੰਦਾ, ਕਿਉਂਕਿ ਨਿੰਦਾ ਕਰਨੀ ਕਿਸੇ ਲਈ ਵੀ ਚੰਗੀ ਗੱਲ ਨਹੀਂ ਹੁੰਦੀ। ਪਰ ਭਾਰਤੀ ਚੈਨਲ ਜਿਸ ਤਰੀਕੇ ਨਾਲ ਖਬਰਾਂ ਬਣਾ ਬਣਾ ਲਾ ਰਹੇ ਆ, ਹੋਰ ਕੁਝ ਵੀ ਹੋਵੇ, ਇਹ ਕਿਸੇ ਖਾਨਦਾਨੀ ਦੇਸ਼ ਦੇ ਨਾਗਰਿਕ ਨਹੀਂ ਲੱਗਦੇ। ਹੁਣ ਦੇਖਦੇ ਹਾਂ ਮੋਦੀ ਜੀ ਪਹੁੰਚਦੇ ਆ ਕਿ ਨਹੀਂ ਪਹੁੰਚਦੇ। ਪਹੁੰਚੇ ਤਾਂ ਫਿਰ ਕੀ ਹੋਇਆ, ਉਹ ਕੱਲ੍ਹ ਨੂੰ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਆਪਣਾ ਖਿਆਲ ਰੱਖਣਾ, ਜਿੱਥੇ ਰਹੋ ਚੜ੍ਹਦੀ ਕਲਾ 'ਚ ਹੱਸਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।